ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ ਹਰਿਆਣਾ high court. ਸਵਾਲ ਸੀ ਪਬਲਿਕ ਦਾ ਵੀ ਜੇ ਪੁਲਿਸ ਮੁਲਾਜ਼ਮ ਕਿਸੇ ਦੇ ਵੀ ਹੱਥ ਚੱਕਦਾ ਹੈ, ਰਸਤੇ ਤੇ ਜਾਂਦੇ ਜਾਂ ਉਹਨੂੰ ਗਾਲਾਂ ਕੱਢਦਾ, ਧੱਕੇ ਦੇ ਨਾਲ ਕੁੱਟ ਮਾਰਨ ਲੱਗ, ਕਈ ਵਾਰ ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ ਵੀ, ਕਈ ਵਾਰ ਪੁਲਿਸ ਆਪਦੀ ਵਰਦੀ ਦਾ ਜਿਹੜਾ ਹੈਗਾ ਮਿਸਯੂਜ਼ ਕਰਦੇ ਹੋਏ, ਠੀਕ ਹੈ, ਜਿਵੇਂ ਰੋਹਬ ਮਾਰਨਾ ਹਨਾ ਪਬਲਿਕ ਨੂੰ ਜਾਂ ਗਾਲਾਂ ਕੱਢਣੀਆਂ, ਕੋਈ ਇਦਾਂ ਦੀ ਉੱਥੇ ਜਿਹੜੀ ਹੈਗੀ ਆ ਹਾਲਾਤ ਪੈਦਾ ਹੋ ਜਾਂਦੇ ਨੇ। ਕੀ ਅਸੀਂ ਉਹ ਪੁਲਿਸ ਦੇ ਉੱਪਰ ਹੱਥ ਚੱਕ ਸਕਦੇ ਹਾਂ? ਕੀ ਉਹਨਾਂ ਨੂੰ ਅਸੀਂ ਰੋਕ ਸਕਦੇ ਹਾਂ? ਮੈਂ ਪਹਿਲਾਂ ਵੀ ਇਹਦੇ ਉੱਤੇ ਕਾਫੀ ਜਿਹੜੀ ਹੈਗੀਆਂ ਨੇ ਵੀਡੀਓਜ਼ ਕੀਤੀਆਂ ਨੇ, ਤਾਂ ਅੱਜ ਮੈਂ ਫੇਰ ਇੱਕ ਅਪਡੇਟ ਚਾਹੁੰਦਾ ਲੇਟੈਸਟ ਜਜਮੈਂਟ ਦੇ ਹਿਸਾਬ ਦੇ ਨਾਲ ਵੀ ਮਾਨਯੋਗ ਸੁਪਰੀਮ ਕੋਰਟ ਦੀ ਇਹ ਪਹਿਲਾਂ ਇਹਦੇ ਉੱਪਰ ਹਦਾਇਤਾਂ ਨੇ ਵੀ ਕੀ ਅਸੀਂ ਉਹਨਾਂ ਦੇ ਉੱਪਰ ਹੱਥ ਚੱਕ ਸਕਦੇ ਹਾਂ ਕਿ ਮੰਨ ਲਓ ਕੋਈ ਤੁਸੀਂ ਰੋਡ ਦੇ ਉੱਪਰ ਜਾ ਰਹੇ ਹੋ, ਕੋਈ ਵੀ ਪੁਲਿਸ ਮੁਲਾਜ਼ਮ ਤੁਹਾਡੇ ਨਾਲ ਉੱਥੇ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੰਦਾ ਹੈ ਹਨਾ, ਤੁਹਾਡੇ ਬਦਤਮੀਜ਼ੀ ਨਾ ਕਰਨ ਦੇ ਬਾਵਜੂਦ ਵੀ ਤੁਹਾਡੇ ਨਾਲ ਉਹ ਬਦਤਮੀਜ਼ੀ ਸ਼ੁਰੂ ਕਰਦਾ ਹੈ, ਜਾਂ ਤੁਹਾਡਾ ਕਹਿ ਸਕਦੇ ਹਾਂ ਆਪਾਂ ਕਈ ਵਾਰ ਇੱਕ ਇਹ ਵੀ ਸਵਾਲ ਸੀ ਵੀ ਕੀ ਜਦੋਂ ਪੁਲਿਸ ਮੁਲਾਜ਼ਮ ਸਾਡਾ ਗਲਾ ਫੜਦਾ ਹੈ, ਠੀਕ ਹੈ, ਸ਼ਰਟ ਦਾ ਗਲਾ ਫੜਦਾ, ਕੀ ਅਸੀਂ ਉਹਦਾ ਗਲਾ ਫੜ ਸਕਦੇ ਹਾਂ ਬਰਾਬਰ? ਤਾਂ ਇਹ ਕੁਛ ਐਦਾਂ ਦੇ ਸਵਾਲ ਸੀ। ਤਾਂ ਇਹਦੇ ਵਿੱਚ ਜਿਹੜੀ ਬਿਲਕੁਲ ਜਿਹੜੇ ਸਾਫ਼ ਇੱਕ ਆਨਸਰ ਨੇ। ਸਭ ਤੋਂ ਪਹਿਲਾਂ ਤਾਂ ਦੇਖੋ ਇਹ ਹੈ, ਪੁਲਿਸ ਕੋਈ ਵੀ ਜਿਹੜੀ ਇਲੀਗਲ ਐਕਟੀਵਿਟੀ ਕਰਦੀ ਹੈ, ਤੁਸੀਂ ਉੱਥੇ ਵੀਡੀਓ ਬਣਾ ਸਕਦੇ ਹੋ ਹਨਾ। ਤੁਹਾਡਾ ਕੋਈ ਵੀ ਫਰੈਂਡ ਤੁਹਾਡੇ ਨਾਲ ਹੈ, ਕੋਈ ਐਦਾਂ ਦੀ ਕੋਈ ਪੁਲਿਸ ਤੁਹਾਡਾ ਗਲਾ ਫੜਦੀ ਹੈ ਜਾਂ ਤੁਹਾਨੂੰ ਥੱਪੜ ਵੀ ਮਾਰਦੀ ਹੈ ਪਬਲਿਕ ਪਲੇਸ ਦੇ ਉੱਪਰ ਜਾਂ ਇੰਡੋਰ ਕਮਰੇ ਦੇ ਵਿੱਚ ਵੀ ਥੱਪੜ ਮਾਰਦੀ ਹੈ, ਤੁਹਾਡੇ ਕੋਲ ਕੋਈ ਐਦਾਂ ਦਾ ਐਵੀਡੈਂਸ ਕੋਈ ਹੈਗਾ ਤਾਂ ਤੁਸੀਂ ਉਹਦੇ ਖਿਲਾਫ ਜਿਹੜੀ ਹੈਗੀ ਕ੍ਰਿਮੀਨਲ ਕੰਪਲੇਂਟ ਜ਼ਰੂਰ ਦਾਇਰ ਕਰ ਸਕਦੇ ਹੋ। ਸੀਨੀਅਰ ਸੁਪਰਡੈਂਟ ਲਵੇ, ਐਸਐਸਪੀ ਲਵੇ ਵੀ ਉਹਦੇ ਖਿਲਾਫ ਤੁਸੀਂ ਪਰਚੇ ਦੀ ਮੰਗ ਕਰ ਸਕਦੇ ਹੋ। ਬਟ ਇੱਕ ਅਸਲੀਅਤ ਇਹ ਹੈ, ਲਾਅ ਵੀ ਆਪਾਂ ਨੂੰ ਰੋਕਦਾ ਇਹ ਵੀ ਜੇ ਕੋਈ ਪੁਲਿਸ ਮੁਲਾਜ਼ਮ ਆਪਣਾ ਗਲਾਵਾਂ ਫੜ ਰਿਹਾ ਹੈ ਤਾਂ ਬਰਾਬਰ ਅਸੀਂ ਗਲਾਵਾਂ ਉਹਦਾ ਫੜੀਏ, ਠੀਕ ਹੈ, ਤੇ ਸਾਨੂੰ ਉਹ ਗਾਲ ਕੱਢ ਰਿਹਾ ਤਾਂ ਅਸੀਂ ਬਰਾਬਰ ਉਹਨੂੰ ਗਾਲ ਕੱਢੀਏ, ਤਾਂ 353 ਦੇ ਵਿੱਚ ਆਈਪੀਸੀ ਦੇ ਵਿੱਚ ਤੁਹਾਨੂੰ ਸਿੱਧਾ ਡਾਇਰੈਕਟਲੀ ਇੱਕ ਅਰੈਸਟ ਕਰ ਸਕਦਾ ਪੁਲਿਸ ਲਵੇ, ਇੱਕ ਅਧਿਕਾਰ ਖੁੱਲ੍ਹ ਜਾਂਦਾ, ਉੱਥੇ ਤੁਸੀਂ ਮਰੋਗੇ ਹੀ ਮਰੋਗੇ, ਠੀਕ ਹੈ। ਤੁਸੀਂ ਜੇ ਸੋਚਦੇ ਹੋ ਕਈ ਵਾਰ ਆਪਾਂ ਜਿਹੜਾ ਯੂਥ ਹੈ ਉਹ ਐਦਾਂ ਹੋਸ਼ੋ-ਹਵਾਸ ਹੋ ਜਾਂਦਾ ਵੀ ਮੈਨੂੰ ਕਿਸੇ ਸਾਹਮਣੇ ਵਾਲੇ ਬੰਦੇ ਨੇ, ਚਾਹੇ ਉਹ ਪਬਲਿਕ ਸਰਵੈਂਟ ਆ, ਪੁਲਿਸ ਵਾਲਾ, ਉਹਨੇ ਮੈਨੂੰ ਗਾਲ ਕੱਢਤੀ ਜਾਂ ਉਹਨੇ ਮੇਰਾ ਗਲਾਵਾਂ ਫੜ ਲਿਆ, ਮੈਂ ਵੀ ਉਹਦਾ ਗਲਾਵਾਂ ਫੜ ਕੇ ਵੀ ਦੋ ਤਿੰਨ ਚਪੇੜਾਂ ਉਹਦੇ ਵੀ ਸੁੱਟਦਾ ਮੈਂ, ਤਾਂ ਇਹ ਤੁਸੀਂ ਵਹਿਮ ਦੇ ਵਿੱਚ ਨਾ ਰਹਿ ਜਾਓ। ਸਿੱਧਾ ਉਹਦੇ ਲਵੇ ਇੱਕ ਰਾਈਟ ਖੁੱਲ੍ਹ ਜੂਗਾ ਵੀ ਸਿੱਧਾ ਤੁਹਾਨੂੰ ਡਾਇਰੈਕਟਲੀ ਅਰੈਸਟ ਕਰ ਸਕਦਾ ਉਹ। ਬਾਅਦ ਦੇ ਵਿੱਚੋਂ ਬੇਲ ਕੋਰਟ ਨੇ ਦੇਣੀ ਨਾ ਦੇਣੀ, ਕਿਉਂਕਿ ਪਬਲਿਕ ਸਰਵੈਂਟ ਦੇ ਉੱਪਰ ਤੁਸੀਂ ਹੱਥ ਚੱਕਿਆ। ਇਸ ਤੋਂ ਬੈਸਟ ਤਰੀਕਾ ਤਾਂ ਇਹੀ ਹੈ ਵੀ ਤੁਸੀਂ ਐਵੀਡੈਂਸਸ ਉੱਤੇ ਕ੍ਰੀਏਟ ਕਰਨ ਬਾਰੇ ਸੋਚੋ, ਮਾਈਂਡ ਦੇ ਨਾਲ ਚੀਜ਼ ਚਲੋ। ਜੇ ਇਦਾਂ ਦਾ ਕੋਈ ਵੀ ਪੁਲਿਸ ਮੁਲਾਜ਼ਮ ਤੁਹਾਡੇ ਨਾਲ ਮਿਸਬਿਹੇਵ ਕਰ ਰਿਹਾ ਹੈ ਤਾਂ ਤੁਸੀਂ ਜਿਹੜੀ ਹੈਗੀ ਆ ਕੋਈ ਉੱਥੇ ਐਵੀਡੈਂਸਸ ਕ੍ਰੀਏਟ ਕਰੋ। ਐਵੀਡੈਂਸਸ ਕ੍ਰੀਏਟ ਖਰਾਬ ਉਹਦੇ ਉੱਤੇ ਬਣਦੀ ਜਿਹੜੀ ਕ੍ਰਿਮੀਨਲ ਕੰਪਲੇਂਟ ਹੈ 166 ਆਈਪੀਸੀ, 323, 504, 506, ਸਾਰੇ ਜਿਹੜੇ ਸੈਕਸ਼ਨ ਹੈਗੇ ਨੇ ਤੁਹਾਡੇ ਕੋਲ ਐਵੀਡੈਂਸਸ, ਤਾਂ ਉਹ ਪੱਕਾ 100% ਉਹਦੇ ਉੱਪਰ FIR ਵੀ ਰਜਿਸਟਰਡ ਹੋਵੇਗੀ 156(3) ਦੇ ਵਿੱਚ, ਨਹੀਂ ਤਾਂ ਕ੍ਰਿਮੀਨਲ ਕੰਪਲੇਂਟ ਰਜਿਸਟਰਡ ਹੋਊਗੀ। ਸਜ਼ਾ ਤਾਂ ਉਹਦੇ ਵਿੱਚ ਦੇਖੋ ਪ੍ਰੋਪਰ ਹੈਗੀ ਹੈਗੀ ਜੇ ਤੁਹਾਡੇ ਲਵੇ ਸਬੂਤ ਹੈਗੇ ਨੇ। ਵੀਡੀਓ ਰਿਕਾਰਡਿੰਗ ਨਹੀਂ ਬਣਦੀ, ਤੁਹਾਡੇ ਨਾਲ ਕੋਈ ਗਵਾਹ ਹੈ ਤਾਂ ਉੱਥੇ ਦੇਖੋ ਹਾਲਾਤ ਵੀ ਕਿੱਥੇ ਤੁਹਾਡੇ ਨਾਲ ਘਟਨਾ ਵਾਪਰੀ, ਉੱਥੇ ਸੀਸੀਟੀਵੀ ਕੈਮਰੇ ਦੇਖੋ ਵੀ ਸੀਸੀਟੀਵੀ ਉੱਥੇ ਕੈਮਰਾ ਕੋਈ ਹੈਗਾ। ਆਪਦਾ ਜੇ ਤੁਸੀਂ ਦਿਮਾਗ ਖੋਲ੍ਹ ਕੇ ਗੱਲ ਕਰੋਗੇ, ਜੇ ਇੱਦਾਂ ਅਟੈਕ ਪੁਲਿਸ ਉੱਪਰ ਨਹੀਂ ਕਰੋਗੇ ਤਾਂ ਬੇਸਿਕਲੀ ਤੁਹਾਡੀ ਗੱਲ ਸੁਣੀ ਜਾਊਗੀ। ਜੇ ਤੁਸੀਂ ਕਹੋਗੇ ਵੀ ਮੈਂ ਸਿੱਧੇ ਇਹਦੇ ਥਾਪੜੇ ਜੜਦਾ ਹਨਾ, ਮੇਰੇ ਇਹਨੇ ਨੂੰ ਐਂ ਬੋਲਿਆ, ਤਾਂ ਉਹਦੇ ਵਿੱਚ ਤੁਹਾਡਾ ਹੀ ਲਾਸ ਹੈ। ਹਾਂ, ਦੂਜੀ ਗੱਲ ਜਿਹੜੀ ਹੈਗੀ ਹੈ, ਕਹਿ ਦਿੰਦੇ ਆ ਵੀ ਪਰ ਡਿਫੈਂਸ ਡਿਫੈਂਸ ਕਿੱਥੋਂ ਆ ਗਿਆ ਫਿਰ? ਡਿਫੈਂਸ ਅਸੀਂ ਕਿਵੇਂ ਲਈਏ? ਡਿਫੈਂਸ ਬਾਈ ਜੀ ਤਾਂ ਕੁਝ ਰੇਅਰ ਟੂ ਰੇਅਰ ਕੇਸਸ ਦੇ ਵਿੱਚ ਖੁੱਲਦਾ, ਉਹਦੀ ਵੀ ਮੈਂ ਪਰਫੈਕਟਲੀ ਵੀਡੀਓ ਕਰੂੰਗਾ। ਸਾਹਮਣੇ ਵਾਲਾ ਜੇ ਤੁਹਾਨੂੰ ਕੋਈ ਪਬਲਿਕ ਸਰਵੈਂਟ ਹੈ, ਤੁਹਾਨੂੰ ਲੱਗ ਰਿਹਾ ਵੀ ਉਹ ਇਸ ਹਥਿਆਰ ਨਾਲ ਵਾਰ ਕਰ ਰਿਹਾ ਮੇਰੇ ਉੱਤੇ, ਵੀ ਤੁਹਾਡੀ ਕੋਈ ਜਾਨ ਨੂੰ ਖਤਰਾ, ਤੁਹਾਡੀ ਜਾਨ ਜਾ ਸਕਦੀ ਹੈ ਜਾਂ ਤੁਹਾਡੀ ਅੱਖ ਭੰਨੀ ਜਾ ਸਕਦੀ ਹੈ, ਕੁਝ ਐਦਾਂ ਦੀ ਜਿਹੜੀ ਉਹਦੇ ਵਿੱਚ ਕੰਡੀਸ਼ਨਸ ਹੈਗੀਆਂ ਨੇ, ਉੱਥੇ ਤੁਸੀਂ ਉਹਦੇ ਉੱਤੇ ਹਮਲਾ ਕਰ ਸਕਦੇ ਹੋ, ਡਿਫੈਂਸ ਲੈ ਸਕਦੇ ਹੋ ਆਪਦਾ ਉੱਥੇ, ਠੀਕ ਹੈ। ਬਟ ਆ ਨਾਰਮਲ ਕੰਡੀਸ਼ਨਾਂ ਦੇ ਵਿੱਚ ਜੇ ਤੁਹਾਡਾ ਕੋਈ ਗਲਾ ਫੜਦਾ ਰਾਹ ਤੇ ਜਾਂਦੇ ਪੁਲਿਸ ਮੁਲਾਜ਼ਮ, ਜਾਂ ਤੁਹਾਨੂੰ ਮਾਰ ਕੁੱਟ ਕਰਨ ਦੀ ਕੋਸ਼ਿਸ਼ ਕਰਦਾ, ਜਾਂ ਤੁਹਾਨੂੰ ਗਾਲਾਂ ਕੱਢ ਸਕਦਾ, ਉਹਦੇ ਉੱਤੇ ਤੁਸੀਂ ਪਰਚਾ ਰਜਿਸਟਰ ਜ਼ਰੂਰ ਕਰਾ ਸਕਦੇ ਹੋ ਵਿਦ ਐਵੀਡੈਂਸਸ ਦੇ ਉੱਤੇ, ਕਿਉਂਕਿ ਸਬੂਤ ਨਾਲ ਹੀ ਸਭ ਚੀਜ਼ ਹੈ। ਜੇ ਕੱਲ੍ਹ ਨੂੰ ਪੁਲਿਸ ਵੀ ਤੁਹਾਡੇ ਉੱਪਰ ਕੋਈ ਪਰਚਾ ਦਰਜ ਕਰਦੀ ਹੈ ਤਾਂ ਪੁਲਿਸ ਲਵੇ ਵੀ ਸਬੂਤ ਤਾਂ ਹੋਣੇ ਜ਼ਰੂਰੀ ਨੇ ਨਾ, ਬਿਨ ਸਬੂਤ ਤੋਂ ਤੁਹਾਨੂੰ ਸਜ਼ਾ ਕਿਵੇਂ ਹੋ ਜਾਊਗੀ? ਸੋ ਇਹ ਚੀਜ਼ਾਂ ਨੂੰ ਦੋਵਾਂ ਦੇ ਲਈ ਇੱਕੋ ਹੀ ਚੀਜ਼ ਹੈ, ਪ੍ਰੋਸ ਕੌਨਸ ਵੀ। ਜੇ ਪੁਲਿਸ ਵੀ ਤੁਹਾਡੇ ਨਾਲ ਧੱਕਾ ਕਰਦੀ ਹੈ ਤਾਂ ਤੁਹਾਨੂੰ ਵੀ ਐਵੀਡੈਂਸ ਦੇ ਨਾਲ ਇਹ ਪ੍ਰੂਫ ਕਰਨਾ ਪਊਗਾ। ਬਟ ਕਦੇ ਵੀ ਪੁਲਿਸ ਮੁਲਾਜ਼ਮ ਦੀ ਜੇ ਤੁਹਾਨੂੰ ਉਹ ਵਰਦੀ ਦੇ ਵਿੱਚ ਉਹਨੂੰ ਹੱਥ ਨਾ ਪਾਵੋ, ਉਹਦੇ ਟੱਚ ਕਰਨ ਦੀ ਤਾਂ ਕੋਸ਼ਿਸ਼ ਹੀ ਨਾ ਕਰੋ, ਹਨਾ, ਨਾ ਗਾਲਾਂ ਕੱਢਣ ਦੀ ਕੋਸ਼ਿਸ਼ ਕਰੋ। ਚੁੱਪਚਾਪ ਐਵੀਡੈਂਸ ਜੇ ਕ੍ਰੀਏਟ ਨੇ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਮੋਰਚਾ ਉਠਾਓ, ਤਾਂ ਜ਼ਰੂਰ ਜਿਹੜਾ ਹੈਗਾ ਪਰਚਾ ਰਜਿਸਟਰਡ ਹੋਊਗਾ ਤੇ ਤੁਹਾਨੂੰ ਇਨਸਾਫ ਜ਼ਰੂਰ ਮਿਲੂਗਾ। Thank you so much ਤੇ ਸ਼ੇਅਰ ਰੱਖਿਓ ਵੀਡੀਓ ਨੂੰ।